ਪੰਜਾਬ ਦਾ ਅੱਤਵਾਦੀ ਹੈਪੀ ਪਾਸੀਆ ਅਮਰੀਕਾ ਵਿੱਚ ਗ੍ਰਿਫਤਾਰ, ਅੰਮ੍ਰਿਤਸਰ ਵਿੱਚ ਘਰ ਨੂੰ ਤਾਲੇ ਲਗਾ ਪਰਿਵਾਰ ਦੇ ਲੋਕ ਫਰਾਰ। ਮਾਂ ਅਤੇ ਭੈਣ ਪਹਿਲਾਂ ਹੀ ਜੇਲ੍ਹ ਵਿੱਚ ਬੰਦ, ਗੈਂਗਸਟਰ ਤੋਂ ਅੱਤਵਾਦੀ ਬਣਿਆ ਸੀ ਪਾਸੀਆ। ਪੰਜਾਬ ਵਿੱਚ ਪਿਛਲੇ ਕਈ ਸਾਲਾਂ ਤੋਂ ਅਪਰਾਧਿਕ ਦੁਨੀਆ ਵਿੱਚ ਸਰਗਰਮ ਹੈ ਅਤੇ ਕਈ ਅੱਤਵਾਦੀ ਹਮਲਿਆਂ ਦਾ ਮਾਸਟਰਮਾਈਂਡ ਮੰਨਿਆ ਜਾਂਦਾ ਹਰਪ੍ਰੀਤ ਸਿੰਘ ਉਰਫ ਹੈਪੀ ਪਾਸੀਆ ਸੁਰੱਖਿਆ ਏਜੰਸੀਆਂ ਦੀ ਪਕੜ ਵਿੱਚ ਆ ਗਿਆ ਹੈ। ਅਮਰੀਕਾ ਵਿੱਚ ਰਹਿਣ ਵਾਲਾ ਇਹ ਮੋਸਟ ਵਾਂਟੇਡ ਗੈਂਗਸਟਰ ਹੁਣ F B I ਅਤੇ ਯੂਐਸ ਇਮੀਗ੍ਰੇਸ਼ਨ ਅਤੇ ਕਸਟਮਜ਼ ਇਨਫੋਰਸਮੈਂਟ ਦੀ ਹਿਰਾਸਤ ਵਿੱਚ ਹੈ। ਹਰਪ੍ਰੀਤ ਸਿੰਘ ਉਰਫ ਹੈਪੀ ਪਾਸੀਆ ਪੰਜਾਬ ਵਿੱਚ ਅੱਤਵਾਦੀ ਹਮਲਿਆਂ ਲਈ ਜ਼ਿੰਮੇਵਾਰ ਹੈ। ਹੈਪੀ ਪਾਸੀਆ ਦੀ ਗ੍ਰਿਫਤਾਰੀ ਦੀ ਖਬਰ ਸਾਹਮਣੇ ਆਉਣ ਤੋਂ ਬਾਅਦ ਜ਼ਿਲ੍ਹਾ ਅੰਮ੍ਰਿਤਸਰ ਦੇ ਅਜਨਾਲਾ ਵਿੱਚ ਹੈਪੀ ਪਾਸੀਆ ਦੇ ਘਰ ਨੂੰ ਤਾਲਾ ਲੱਗਿਆ ਹੋਇਆ ਮਿਲਿਆ ਅਤੇ ਉਸ ਦੇ ਪਰਿਵਾਰਕ ਮੈਂਬਰ ਵੀ ਘਰੋਂ ਫਰਾਰ ਹੋ ਗਏ। ਇਸ ਤੋਂ ਸਾਫ਼ ਪਤਾ ਲੱਗਦਾ ਹੈ ਕਿ ਗ੍ਰਿਫਤਾਰੀ ਦੀ ਖਬਰ ਮਿਲਦੇ ਹੀ ਪਰਿਵਾਰਕ ਮੈਂਬਰ ਵੀ ਭੱਜ ਗਏ। ਗੈਂਗਸਟਰ ਤੋਂ ਅੱਤਵਾਦੀ ਬਣੇ ਹਰਪ੍ਰੀਤ ਸਿੰਘ ਉਰਫ ਹੈਪੀ ਪਾਸੀਆ ਨੂੰ ਜਲਦੀ ਹੀ ਭਾਰਤ ਲਿਆਂਦਾ ਜਾ ਰਿਹਾ ਹੈ।
Today marks a major milestone in the success of war against terror with the uh, announcement of detention of uh, Happy Pasia by the United States authorities. ਇੱਕ ਲੰਬੇ ਆਪਰੇਸ਼ਨ ਤੋਂ ਬਾਅਦ, ਜਿਸ ਦੇ ਵਿੱਚ State of Punjab, central government agencies and the United States authorities cooperated with each other and exchanged information that this person wanted for numerous terrorist crimes in India has been detained in the United States. ਅ, ਇਸ ਨੇ ਆਪਣਾ ਜਿਹੜਾ ਕ੍ਰਿਮੀਨਲ ਕੈਰੀਅਰ ਹੈਗਾ as an organised criminal gangster Jaggu Bhagwanpuria gang ਦੇ ਨਾਲ ਸ਼ੁਰੂ ਕੀਤਾ ਸੀਗਾ ਤੇ ਉਸ ਦੇ ਯੂਐਸ ਬੇਸਡ ਐਸੋਸੀਏਟ ਦਰਮਨ ਕਾਹਲੋਂ ਅਤੇ ਅ, ਅੰਮ੍ਰਿਤ ਬਲ ਦੇ ਨਾਲ ਅ, ਉਸ ਨੇ ਕ੍ਰਿਮੀਨਲ ਐਕਟੀਵਿਟੀ ਸ਼ੁਰੂ ਕੀਤੀ ਤੇ ਉਸ ਤੋਂ ਬਾਅਦ ਪਾਕਿਸਤਾਨ ਬੇਸਡ ਹਰਵਿੰਦਰ ਰਿੰਦਾ ਦੇ ਕੰਟੈਕਟ ਦੇ ਵਿੱਚ ਆ ਕੇ ਅ, ਇੱਕ ਇਹ ਪ੍ਰਾਇਮਰੀ ਨੋਡ ਬਣ ਗਿਆ ਸੀਗਾ, ਜਿਸ ਦੇ ਰਾਹੀਂ ਆਈਐਸਆਈ ਦੇ ਇਸ਼ਾਰਿਆਂ ਤੇ ਟੈਰਰ ਮੋਡਿਊਲਸ ਪੰਜਾਬ ਦੇ ਵਿੱਚ different types of terror acts ਕਰਦੇ ਸੀਗੇ। ਸੈਪਟੈਂਬਰ ਦੋ ਹਜ਼ਾਰ ਚੌਵੀ ਤੋਂ ਬਾਅਦ ਜਿਹੜੇ ਇਨਸੀਡੈਂਟਸ ਹੋਏ, ਉਹਨਾਂ 'ਚ ਕਾਫੀਆਂ ਦੇ ਵਿੱਚ ਜਿਹੜਾ ਹੈਗਾ ਹੈਪੀ ਪਾਸੀਆ ਦਾ ਡਾਇਰੈਕਟ ਇਨਵੋਲਵਮੈਂਟ ਸੀਗਾ ਤੇ he was masterminding terror activities while based in the United States. But ਇੱਕ ਮੈਟੀਕੂਲਸ ਮੈਨਰ ਦੇ ਵਿੱਚ ਪੰਜਾਬ ਪੁਲਿਸ ਨੇ ਇਸ ਨੂੰ ਟਰੈਕ ਕੀਤਾ। ਇਸ ਦੇ ਜਿਹੜੇ ਮੋਡਿਊਲ ਸੀਗੇ, ਜਿ- ਜਿਹੜੇ ਟੈਰਰ ਮੋਡਿਊਲਸ ਇਸ ਨੇ ਰੇਜ਼ ਕੀਤੇ ਸੀਗੇ, ਸਾਰਿਆਂ ਨੂੰ ਡਿਸਮੈਂਟਲ ਕੀਤਾ ਗਿਆ ਤੇ ਇਹਦੀ ਜਿਹੜੀ ਕੰਪਲੀਟ ਮੈਪਿੰਗ ਕੀਤੀ ਗਈ ਇਸ ਦੇ ਕੰਟੈਕਟਸ ਦੀ ਤੇ ਇੰਟੈਲੀਜੈਂਸ ਮੈਪਿੰਗ ਤੋਂ ਬਾਅਦ ਨੈਟਵਰਕ ਡਿਸਰਪਸ਼ਨ ਕੀਤਾ ਗਿਆ ਤੇ ਇੱਕ ਐਕਸਟੈਂਸਿਵ ਡੋਜ਼ੀਅਰ ਬਣਾ ਕੇ ਸੈਂਟਰਲ ਏਜੰਸੀਜ਼ ਦੇ ਨਾਲ ਸ਼ੇਅਰ ਕੀਤਾ ਗਿਆ ਤੇ through appropriate channels the information has been shared with the U S authorities and ultimately he has been detained by the U S authorities uh, in in United States. Uh, already Punjab Police has taken up the matter with the central government. Uh, ਇਸ ਦੀ L O C ਖੁੱਲੀ ਹੈਗੀ ਤੇ blue corner notice is also open, red corner notice ਅਤੇ ਇਸ ਨੂੰ ਡਿਪੋਰਟ ਕਰਨ ਦੇ ਸਾਰੇ ਉਪਰਾਲੇ ਐਸ ਪਰ ਲਾਅ ਜਿਹੜੇ ਐਫਰਟਸ ਕੀਤੇ ਜਾ ਰਹੇ ਹੈਗੇ। This is a manifestation that crime does not pay ਤੇ ਜਿਹੜਾ ਕ੍ਰਿਮੀਨਲ ਹੈਗਾ, ਕ੍ਰਾਈਮ ਦੇ ਵਿੱਚ ਇੰਡਲਜ ਕਰਦਾ ਹੈ, he will have to come back and face the law. It is Punjab Police is totally determined to keep the state safe and secure.